ਤਰਨਤਾਰਨ ਵਿਖੇ ਅੱਜ ਲੋਕਾਂ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ। ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਤੰਗ ਆ ਕੇ ਲੋਕਾਂ ਨੇ ਆਜ਼ਾਦ ਗਰੁੱਪ ਬਣਾਇਆ ਤੇ ਆਪਣਾ ਦਫ਼ਤਰ ਖੋਲ੍ਹ ਦਿੱਤਾ। ਇਹ ਗਰੁੱਪ ਬਿਨਾਂ ਕਿਸੇ ਭੇਦਭਾਵ ਤੇ ਸਿਆਸਤ ਤੋਂ ਉੱਪਰ ਉੱਠ ਕੇ ਲੋਕਾਂ ਦੇ ਮਸਲੇ ਸੁਣੇਗਾ ਤੇ ਉਹਨਾਂ ਦੇ ਹੱਲ ਲਈ ਯਤਨ ਕਰੇਗਾ। ਤਰਨਤਾਰਨ ਦੇ ਪਿੰਡਾਂ ਅਤੇ ਸ਼ਹਿਰੀ ਇਲਾਕਿਆਂ ਵਿੱਚ ਵਸਦੇ ਉਹ ਲੋਕ, ਜਿਨ੍ਹਾਂ ਨੇ ਹਰ ਵਾਰ ਚੋਣਾਂ ਵੇਲੇ ਵਾਅਦੇ ਤਾਂ ਸੁਣੇ, ਪਰ ਜਿੱਤ ਮਗਰੋਂ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀ, ਹੁਣ ਆਪਸ ਵਿੱਚ ਇਕਜੁੱਟ ਹੋਏ ਨੇ। ਜਿੱਥੇ ਸਿਆਸੀ ਲੀਡਰ ਚੋਣ ਮਗਰੋਂ ਫੋਨ ਤੱਕ ਨਹੀਂ ਚੁੱਕਦੇ, ਉੱਥੇ ਲੋਕਾਂ ਨੇ ਹੁਣ ਆਪਣੀ ਆਵਾਜ਼ ਬਣਾਉਣ ਦਾ ਫੈਸਲਾ ਕੀਤਾ ਹੈ।
ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਆਜ਼ਾਦ ਗਰੁੱਪ ਵੱਲੋਂ, ਕੀ ਕਹਿਣਾ ਚਾਹੁੰਦੇ?
ਨਵੇਂ ਦਫ਼ਤਰ ਦਾ ਉਦਘਾਟਨ ਆਜ਼ਾਦ ਗਰੁੱਪ ਵੱਲੋਂ ਕੀਤਾ ਗਿਆ। ਸੰਗਤ ਨੂੰ ਸਮਰਪਿਤ ਆ ਇਹ ਦਫ਼ਤਰ, ਜਿਹੜੀ ਆਜ਼ਾਦ ਵੀਰਾਂ ਨੇ ਇਕੱਠਿਆਂ ਹੋ ਕੇ ਇੱਕ ਲੋਕ ਲਹਿਰ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਇੱਕ ਇਸ ਹਲਕੇ 'ਚ ਜਿਹੜੀ ਕਈ ਤਰ੍ਹਾਂ ਦੀਆਂ ਗਰੀਬਾਂ ਦੀਆਂ ਮੁਸ਼ਕਲਾਂ ਆ, ਮੋਹਤਬਰਾਂ ਦੀਆਂ ਮੁਸ਼ਕਲਾਂ ਆ, ਨੌਜਵਾਨਾਂ ਦੀਆਂ ਮੁਸ਼ਕਲਾਂ ਆ, ਉਹ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਇੱਕ ਮੂਵਮੈਂਟ ਤਿਆਰ ਕੀਤੀ ਆ ਤੇ ਸਾਨੂੰ ਬਹਿਣ ਵਾਸਤੇ ਕਿਸੇ ਦੀ ਕੋਠੀ ਨਾ ਜਾਣਾ ਪਵੇ, ਕਿਸੇ ਦੇ ਘਰ ਜਾ ਕੇ ਅਰਜ਼ੀ ਨਾ ਹੋਣਾ ਪਵੇ। ਇੱਕ ਰਲ ਮਿਲ ਕੇ ਸਾਰੀ ਸੰਗਤ ਨੇ ਦਫ਼ਤਰ ਖੋਲ੍ਹਿਆ। ਇੱਥੇ ਆਮ ਇਨਸਾਨ, ਆਮ ਬੰਦਾ ਘਰੇ ਆ ਸਕਦਾ, ਇਹਦਾ ਦਰਵਾਜ਼ਾ ਨਹੀਂ ਬੰਦ ਹੋਊਗਾ ਵੀ ਤੁਸੀਂ ਜਾਓ, ਮੈਂ ਗੱਲ ਕਰਨੀ ਕਿਸੇ ਨਾਲ ਪਰਸਨਲ। ਇਸ ਕਰਕੇ ਸ਼ਹਿਰ ਵਾਸੀਆਂ ਲਈ ਤੇ ਹਲਕਾ ਤਰਨਤਾਰਨ ਵਾਸੀਆਂ ਲਈ ਇਹ ਦਫ਼ਤਰ ਜਿਹੜਾ ਉਹ ਸਮਰਪਿਤ ਆ।
ਪੰਮਾ ਜੀ, ਆਜ਼ਾਦ ਗਰੁੱਪ ਬਣਾਉਣ ਦੀ ਲੋੜ ਕਿਉਂ ਪਈ?
ਆਜ਼ਾਦ ਗਰੁੱਪ ਬਣਾਉਣ ਦੀ ਲੋੜ, ਤੁਸੀਂ ਇਲਾਕੇ ਚੱਲ ਜਾਓ, ਕਿੰਨੇ ਕੁ ਸਟੇਡੀਅਮ ਬਣੇ, ਖੇਡ ਸਟੇਡੀਅਮ ਆਪਣੇ ਕਿੰਨੇ ਕੁ ਬਣੇ ਆ। ਮਜ਼ਦੂਰ ਵਰਗਾਂ ਨਾਲ, ਮੋਹਤਬਰਾਂ ਨਾਲ ਜੋ ਜ਼ੁਲਮ ਹੋਇਆ, ਧੱਕੇਸ਼ਾਹੀ ਹੋਈ ਆ, ਨਜਾਇਜ਼ ਪਰਚੇ ਦਾ ਜਿਹੜਾ ਕਲਚਰ ਆ, ਉਹਨਾਂ ਦੀਆਂ ਉਹ ਜਿਹੜੀਆਂ ਮੁਸ਼ਕਲਾਂ, ਉਹ ਸਥਿਤੀਆਂ ਨੇ ਇਹ ਕ੍ਰੀਏਟ ਕੀਤਾ ਜੀ ਆਜ਼ਾਦ ਗਰੁੱਪ। ਕੁਦਰਤ ਨੇ ਸ਼ਾਇਦ ਇੱਕ ਬਹਾਨਾ ਬਣਾਇਆ ਜੀ ਇਹ।
ਹਾਂਜੀ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਜੀ?
ਸ਼ਹਿਰ ਵਾਸੀਆਂ ਲਈ ਦਿਨ ਰਾਤ ਇਹ ਦਫ਼ਤਰ ਖੁੱਲ੍ਹਾ ਜੀ, ਜਦੋਂ ਵੀ ਆਵਾਜ਼ ਮਾਰਨਗੇ ਸ਼ਹਿਰ ਵਾਸੀ, ਉਹਨਾਂ ਨਾਲ ਜਿਹੜੀ ਵੀ ਉਹਨਾਂ ਦੀ ਕੋਈ ਮੁਸ਼ਕਲ ਆਊਗੀ ਤੇ ਸਾਡੇ ਕੌਂਸਲਰ ਸਾਹਿਬਾਨ ਤੇ ਸਾਡੇ ਮੋਹਤਬਰ ਸਾਹਿਬਾਨ ਦਿਨ ਰਾਤ ਉਹਨਾਂ ਦੀ ਸੇਵਾ ਕਰਨਗੇ। ਬੈਂਸ ਬ੍ਰਦਰ ਵਾਂਗੂ ਅਸੀਂ ਵੀ ਇੱਥੇ ਡਟ ਕੇ ਦਫ਼ਤਰ ਦੇ ਵਿੱਚ ਲੋਕਾਂ ਦੀ ਸੇਵਾ ਕਰਾਂਗੇ ਜੀ।
ਆਜ਼ਾਦ ਗਰੁੱਪ ਕਿਸੇ ਪਾਰਟੀ ਨੂੰ ਸਮਰਪਿਤ ਰਹੇਗਾ ਕਿ ਜਾਂ ਇਹ ਮਤਲਬ ਪਾਰਟੀਆਂ ਤੋਂ ਵੱਖਰਾ ਹੋ ਕੇ ਚੱਲੇਗਾ?
ਇਹ ਤੇ ਸੰਗਤ ਦਾ ਫੈਸਲਾ ਹੋਊਗਾ ਜੀ, ਸੰਗਤ ਕੀ ਕਰਦੀ ਆ। ਅਸੀਂ ਤੇ 10, 15, 20 ਸਰਪੰਚ ਇਕੱਠੇ ਹੋ ਕੇ ਇੱਕ ਮੂਵਮੈਂਟ ਬਣਾਉਣੀ ਚਾਹੀਦੀ ਸੀ ਵੀ ਕਮ ਸੇ ਕਮ ਲੀਡਰ ਦੀਆਂ ਜਿਹੜੀਆਂ ਅੱਖਾਂ ਮੱਥੇ ਤੇ ਟਿਕੀਆਂ ਉਹ ਥੋੜ੍ਹੀਆਂ ਠਾਂਹ ਹੋ ਜਾਣ, ਤੇ ਜਿਹੜਾ ਵਿਸ਼ਾਲ ਠਾਠਾ ਮਾਰਦਾ ਇਹ ਸਮੂਹ ਆ ਤੇ ਇਹ ਫੈਸਲਾ ਕਰੂਗਾ ਜੀ ਉੱਥੇ, ਨਾ ਕਿ ਇੱਕ ਬੰਦਾ ਤੇ ਕੋਈ ਫੈਸਲਾ ਨਹੀਂ ਕਰ ਸਕਦਾ ਜੀ।
ਪੰਮਾ ਜੀ, ਜਦੋਂ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਉਂਦੀ ਆ ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਪੰਜਾਬ ਦੀ ਜਨਤਾ ਦੇ ਨਾਲ ਕਿ ਅਸੀਂ ਪਹਿਲੀਆਂ ਪਾਰਟੀਆਂ ਦੇ ਵਾਂਗੂ ਪਰਚਿਆਂ ਦੀ ਰਾਜਨੀਤੀ ਨਹੀਂ ਕਰਾਂਗੇ। ਕੀ ਮੰਨਦੇ ਜੋ ਕਿ ਨਜਾਇਜ਼ ਪਰਚੇ ਇਸ ਸੱਤਾ ਧਿਰ ਪਾਰਟੀ ਵੱਲੋਂ ਨਹੀਂ ਕੀਤੇ ਗਏ?
ਪਤਾ ਗੱਲ ਕੀ ਆ, ਇਹ ਸਵਾਲ ਬਣਦਾ ਆਪ ਸਰਕਾਰ ਨੂੰ ਕਰੋ ਤੇ ਮੇਰੇ ਖਿਆਲ ਵਧੀਆ ਜਵਾਬ ਦੇ ਦੇਣਗੇ। ਇੱਕ ਗੱਲ ਤੇ ਦੂਜਾ, ਇਹ ਇਲਾਕੇ ਜਾ ਕੇ ਵੇਖ ਲਓ ਵੀ ਕਿਹੜੀ ਪਾਰਟੀ, ਮੈਂ ਕਿਸੇ ਪਾਰਟੀ ਦੀ ਵਿਰੋਧਤਾ ਨਹੀਂ ਕਰਦਾ, ਜਿਹੜੀ ਪਾਰਟੀ ਦਾ ਨੁਮਾਇੰਦਾ ਕਿਹੜਾ ਜੀ ਜਾਂ ਉਹਦਾ ਮੇਨ ਮੋਹਤਬਾਰ ਕਿਹੜਾ ਜੀ। ਪਾਰਟੀ ਕੋਈ ਵੀ ਨਹੀਂ ਮਾੜੀ ਹੁੰਦੀ ਜੀ। ਜਿਹੜੇ ਪਾਰਟੀ ਦੇ ਹਲਕਾ ਇੰਚਾਰਜ ਜਾਂ ਮੋਹਤਬਾਰ ਲੱਗਦੇ ਆ, ਉਹ ਪ੍ਰਸ਼ਾਦ ਦਿੰਦੇ ਆਪਣੀਆਂ ਲਾਲਚਾਂ ਦੇ ਚੱਕਰ 'ਚ। ਆਪਾਂ ਪਾਰਟੀ ਦੇ ਕਿੰਤੂ ਪਰੰਤੂ ਮੈਂ ਨਹੀਂ ਕਰ ਸਕਦਾ। ਮੇਰੇ ਖਿਆਲ ਤੇ ਉਹ ਜਿਹੜਾ ਆਦਮੀ ਬੈਠਾ ਹੁੰਦਾ ਸੀਟ ਤੇ, ਆਪਾਂ ਪੁਲਿਸ ਨੂੰ ਮਾੜਾ ਕਵਾਂਗੇ, ਜਿਹੜਾ ਕੁਰਸੀ ਤੇ ਐਸਐਚਓ ਬੈਠਾ ਉਹ ਜ਼ਿੰਮੇਵਾਰ ਤੇ ਉਹੀ ਹੁੰਦਾ। ਨੁਮਾਇੰਦੇ ਦੀ, ਪਰਸਨਲ ਬੰਦੇ ਦੀ ਗੱਲ ਕਰੂੰਗਾ ਮੈਂ।
ਇਹ ਕਹਿ ਸਕਦੇ ਆ ਕਿ ਆਜ਼ਾਦ ਗਰੁੱਪ 2027 ਵਿੱਚ ਤਰਨਤਾਰਨ ਦੀ ਰਾਜਨੀਤੀ ਤੈਅ ਕਰੇਗਾ?
ਵੇਖੋ, ਇਹ ਤਾਂ ਸੱਚੇ ਪਾਤਸ਼ਾਹ ਦੀ ਆ ਰਹਿਮਤ ਆ। ਵੇਖੋ, ਦਿਲੋਂ ਤੇ ਤਮੰਨਾ ਸਾਡੇ ਇਹੋ ਹੀ ਆ ਵੀ ਸਾਡਾ ਗਰੁੱਪ ਹੀ ਐਮਐਲਏ ਦਾ ਤਾਜ ਜਿਹੜਾ ਉਹ ਜਿਹਦੇ ਸਿਰ ਤੇ ਵੀ ਰੱਖੇ, ਸਾਡਾ ਗਰੁੱਪ ਹੀ ਰੱਖੇ।
ਅੱਜ ਜਿਹੜੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚੀ, ਉਹਨਾਂ ਨੂੰ ਕੀ ਕਹਿਣਾ?
ਮੈਂ ਉਹਨਾਂ ਦਾ ਧੰਨਵਾਦ ਕਰੂੰਗਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਚੋਂ ਵੀ ਉਹਨਾਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਇੱਥੇ ਹਾਜ਼ਰ ਹੋਏ ਆ। ਮੈਂ ਉਹਨਾਂ ਦਾ ਧੰਨਵਾਦ ਕਰੂੰਗਾ ਜੀ। ਦੱਸੋ ਹੋਰ ਕੁਝ ਬੋਲੋ।
2027 ਦੀਆਂ ਚੋਣਾਂ ਨੂੰ ਧਿਆਨ ਵਿੱਚ ਰੱਖਦਿਆਂ ਇਹ ਆਜ਼ਾਦ ਗਰੁੱਪ ਕਿਸੇ ਸਿਆਸੀ ਝੰਡੇ ਹੇਠ ਨਹੀਂ, ਸਿਰਫ ਲੋਕ ਹਿੱਤ ਲਈ ਹੀ ਖੜਾ ਹੋਇਆ ਹੈ। ਹੁਣ ਤਰਨਤਾਰਨ ਹਲਕੇ ਦਾ ਹਰ ਨਾਗਰਿਕ ਆਪਣੇ ਹੱਕਾਂ ਲਈ ਇਸ ਦਫ਼ਤਰ ਵਿੱਚ ਆ ਕੇ ਗੱਲ ਕਰ ਸਕਦਾ ਹੈ। ਇਹ ਸਿਰਫ ਦਫ਼ਤਰ ਨਹੀਂ, ਇੱਕ ਨਵੀਂ ਉਮੀਦ ਹੈ।